Diljit ਦੋਸਾਂਝ ਹੁਣ KBC ਦੇ ਵਿੱਚ ਨਜ਼ਰ ਆਉਣਗੇ। ਜਿੱਤੀਆਂ ਹੋਈਆਂ ਜਿੰਨੀਆਂ ਵੀ ਰਕਮਾਂ ਹੋਣਗੀਆਂ, ਉਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਨੂੰ ਦਾਨ ਕਰਨਗੇ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬੀ ਗਾਇਕ ਮਸ਼ਹੂਰ Diljit ਦੋਸਾਂਝ ਹੁਣ KBC programme ਦੇ ਵਿੱਚ, ਸ਼ੋਅ ਦੇ ਵਿੱਚ ਅਮਿਤਾਭ ਬੱਚਨ ਦੇ ਨਾਲ ਬੈਠੇ ਹੋਏ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕ ਅਦਾਕਾਰ Diljit ਦੋਸਾਂਝ, ਜੋ ਕਿ ਜਲਦੀ ਹੀ ਕੌਣ ਬਣੇਗਾ ਕਰੋੜਪਤੀ KBC 17 ਦੇ ਵਿੱਚ ਬਾਲੀਵੁੱਡ ਸੁਪਰਸਟਾਰ ਅਮਿਤਾਭ ਬੱਚਨ ਦੇ ਨਾਲ ਹੌਟ ਸੀਟ ਦੇ ਵਿੱਚ ਨਜ਼ਰ ਆਉਣਗੇ। ਦਿਲਜੀਤ ਨੇ ਇੱਕ ਪ੍ਰਸ਼ੰਸਕ ਦੇ ਸਵਾਲ ਦਾ ਇਹ ਜਵਾਬ ਦਿੱਤਾ ਹੈ। ਦਰਅਸਲ ਸ਼ੋਭਿਤਾ ਵਧਵਾ ਨਾਮ ਦੇ ਇੱਕ ਯੂਜ਼ਰ ਨੇ ਦਿਲਜੀਤ ਨੂੰ ਐਕਸ ਦੇ ਉੱਤੇ ਪੁੱਛਿਆ ਕਿ KBC ਦੇ ਉੱਤੇ ਤੁਹਾਡਾ ਅਨੁਭਵ ਕਿਵੇਂ ਰਿਹਾ? ਜਵਾਬ ਦੇ ਵਿੱਚ ਦਿਲਜੀਤ ਨੇ ਅੰਗਰੇਜ਼ੀ ਅਤੇ ਪੰਜਾਬੀ ਦੇ ਮਿਸ਼ਰਣ ਦੇ ਵਿੱਚ ਲਿਖਿਆ ਹੈ ਕਿ ਇਹ ਸਭ ਪੰਜਾਬ ਦੇ ਵਿੱਚ ਆਏ ਹੜ੍ਹਾਂ ਬਾਰੇ ਹੈ। ਇਸ ਕਾਰਨ ਪ੍ਰਸ਼ੰਸਕ ਅੰਦਾਜ਼ਾ ਲਗਾ ਰਹੇ ਨੇ ਕਿ ਦਿਲਜੀਤ KBC ਦੇ ਵਿੱਚ ਜਿੰਨੀ ਵੀ ਰਕਮ ਜਿੱਤੇਗਾ, ਉਹ ਉਸ ਨੂੰ ਪੰਜਾਬ ਦੇ ਹੜ੍ਹ ਪੀੜਤਾਂ ਲਈ ਦਾਨ ਕਰ ਦੇਵੇਗਾ। ਦਿਲਜੀਤ ਦਾ KBC show ਕਦੋਂ ਪ੍ਰਸਾਰਿਤ ਹੋਵੇਗਾ, ਇਸ ਬਾਰੇ ਅਧਿਕਾਰਤ ਤੌਰ ਦੇ ਉੱਤੇ ਕੋਈ ਵੀ ਪੁਸ਼ਟੀ ਜਾਂ ਫਿਰ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਪਰ ਇਸ ਦਾ ਜੋ ਕਿ ਟੀਜ਼ਰ ਜਲਦੀ ਹੀ ਆਉਣ ਦੀ ਉਮੀਦ ਹੈ। ਇਸ ਐਪੀਸੋਡ ਦੇ ਵੀ ਇਸ ਮਹੀਨੇ ਰਿਲੀਜ਼ ਹੋਣ ਦੀ ਵੀ ਉਮੀਦ ਹੈ। ਤਾਂ ਦਿਲਜੀਤ ਨੇ ਹੜ੍ਹ ਪ੍ਰਭਾਵਿਤ 10 ਪਿੰਡਾਂ ਨੂੰ ਗੋਦ ਲਿਆ ਹੈਗਾ। ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਬਹੁਤ ਸਾਰੇ ਕਲਾਕਾਰਾਂ ਨੇ ਮਦਦ ਕੀਤੀ ਹੈ, ਜਿਨ੍ਹਾਂ ਦੇ ਵਿੱਚ ਦਿਲਜੀਤ ਵੀ ਸ਼ਾਮਿਲ ਹੈ। ਉਸਨੇ 10 ਪਿੰਡਾਂ ਨੂੰ ਗੋਦ ਲੈਣ ਦਾ ਐਲਾਨ ਕੀਤਾ ਹੈ। ਇਸ ਤੋਂ ਬਾਅਦ ਉਸ ਦੀ ਟੀਮ ਸਹਾਇਤਾ ਪ੍ਰਦਾਨ ਕਰਨ ਲਈ ਕਈ ਪਿੰਡਾਂ ਦਾ ਦੌਰਾ ਕਰ ਰਹੀ ਹੈ। ਉਸ ਦੀ ਟੀਮ ਜਿੱਥੇ ਕਿ ਭੋਜਨ, ਪੀਣ ਵਾਲਾ ਪਾਣੀ ਅਤੇ ਦਵਾਈਆਂ ਲੋਕਾਂ ਨੂੰ ਪ੍ਰਦਾਨ ਕਰ ਰਹੀ ਹੈ। ਤਾਂ ਫਿਲਮ ਸਰਦਾਰ ਜੀ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਵੀ ਫਿਲਮ ਵਿਵਾਦ ਤੋਂ ਬਾਅਦ ਸੁਰਖੀਆਂ ਦੇ ਵਿੱਚ Diljit ਦੋਸਾਂਝ ਭਾਰਤ ਪਾਕਿਸਤਾਨ ਦੇ ਮੈਚ ਦੇ ਉੱਤੇ ਵੀ ਕਾਫੀ ਸਵਾਲ ਖੜ੍ਹੇ ਕੀਤੇ ਨੇ, ਕਿਉਂਕਿ ਫਿਲਮ ਸਰਦਾਰ ਜੀ 3 ਨੂੰ ਲੈ ਕੇ ਵਿਵਾਦ ਹੋਇਆ ਸੀਗਾ। ਤੁਹਾਨੂੰ ਯਾਦ ਹੋਵੇਗਾ, ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ Diljit ਦੋਸਾਂਝ ਦੀ ਫਿਲਮ ਸਰਦਾਰ ਜੀ 3 ਦੀ ਰਿਲੀਜ਼ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ, ਜਿਸ ਦੇ ਵਿੱਚ ਪਾਕਿਸਤਾਨੀ ਅਦਾਕਾਰ ਜੋ ਕਿ ਹਨੀਆ ਆਮਿਰ ਵੀ ਸੀ। ਫਿਲਮ ਦਾ ਟੀਜ਼ਰ, ਜੋ ਕਿ ਟ੍ਰੇਲਰ ਰਿਲੀਜ਼ ਹੁੰਦੇ ਹੀ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ, ਜਿਸ ਦੇ ਨਤੀਜੇ ਦੇ ਵਜੋਂ ਫਿਲਮ ਸਿਰਫ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਈ। ਦਿਲਜੀਤ ਨੇ ਸਪਸ਼ਟ ਕੀਤਾ ਹੈ ਕਿ ਜਦੋਂ ਫਿਲਮ ਬਣਾਈ ਗਈ ਸੀ ਤਾਂ ਸਥਿਤੀ ਆਮ ਸੀ। ਹਾਲਾਂਕਿ ਉਸਨੇ ਇਹ ਵੀ ਕਿਹਾ ਹੈਗਾ ਕਿ ਉਸ ਦਾ ਦੇਸ਼ ਹਮੇਸ਼ਾ ਪਹਿਲਾਂ ਆਉਂਦਾ ਹੈ। ਤਾਂ ਭਾਰਤ ਪਾਕਿਸਤਾਨ ਕ੍ਰਿਕਟ ਮੈਚ ਦੇ ਉੱਤੇ ਉਠਾਏ ਸਵਾਲ ਵੀ ਗਏ ਨੇ, ਕਿਉਂਕਿ ਇਸ ਤੋਂ ਬਾਅਦ Diljit ਦੋਸਾਂਝ ਨੇ ਵਰਲਡ ਟੂਰ ਔਰਾ ਦੇ ਵਿੱਚ ਮਲੇਸ਼ੀਆ ਸ਼ੋਅ ਦੇ ਦੌਰਾਨ ਏਸ਼ੀਆ ਕੱਪ ਦੇ ਵਿੱਚ ਭਾਰਤ ਪਾਕਿਸਤਾਨ ਮੈਚ ਦੇ ਉੱਤੇ ਸਵਾਲ ਉਠਾਏ ਨੇ। Diljit ਦੋਸਾਂਝ ਨੇ ਕਿਹਾ ਹੈ ਕਿ ਮੇਰੀ ਫਿਲਮ ਸਰਦਾਰ ਜੀ 3 ਫਰਵਰੀ ਦੇ ਵਿੱਚ ਬਣੀ ਸੀ, ਉਦੋਂ ਸਾਰੇ ਦੇਸ਼ ਮੈਚ ਖੇਡ ਰਹੇ ਸਨ। ਉਸ ਤੋਂ ਬਾਅਦ ਪਹਿਲਗਾਮ ਹਮਲਾ ਹੋਇਆ, ਪਰ ਹੁਣ ਇਹ ਮੈਚ ਹੋ ਗਏ ਨੇ।
ਉਹਨਾਂ ਨੇ ਦੱਸਦੇ ਕਿ ਉਹਨਾਂ ਦੇ ਵਿੱਚ ਅਤੇ ਮੇਰੀ ਫਿਲਮ ਦੇ ਵਿੱਚ ਬਹੁਤ ਫਰਕ ਹੈ। ਦਿਲਜੀਤ ਨੇ ਕਿਹਾ ਕਿ ਸਾਡੀ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਸ਼ੂਟ ਕੀਤੀ ਗਈ ਸੀ ਅਤੇ ਮੈਚ ਬਾਅਦ ਦੇ ਵਿੱਚ ਹੋ ਰਹੇ ਨੇ। ਰਾਸ਼ਟਰੀ ਮੀਡੀਆ ਨੇ Diljit ਦੋਸਾਂਝ ਨੂੰ ਦੇਸ਼ ਦੇ ਵਿਰੁੱਧ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਪੰਜਾਬੀ ਅਤੇ ਸਰਦਾਰ ਕਦੇ ਵੀ ਦੇਸ਼ ਦੇ ਵਿਰੁੱਧ ਨਹੀਂ ਆ ਸਕਦੇ। ਤਾਂ Diljit ਦੋਸਾਂਝ ਬਹੁਤ ਹੀ ਜਲਦ KBC ਦੇ ਵਿੱਚ ਨਜ਼ਰ ਆਉਣਗੇ। ਹਾਲਾਂਕਿ ਅਧਿਕਾਰਕ ਤੌਰ ਦੇ ਉੱਤੇ Diljit ਦੋਸਾਂਝ ਦੇ ਵੱਲੋਂ ਕੋਈ ਵੀ ਐਲਾਨ ਨਹੀਂ ਕੀਤਾ ਗਿਆ, ਪਰ ਇਸ ਯੂਜ਼ਰਸ ਦੇ ਸਵਾਲ ਪੁੱਛਣ ਦੇ ਉੱਤੇ Diljit ਦੋਸਾਂਝ ਨੇ ਜੋ ਕਿ ਇੰਗਲਿਸ਼ ਤੇ ਪੰਜਾਬੀ ਦਾ ਮਿਸ਼ਰਣ ਕਰਕੇ ਕਿਹਾ ਸੀਗਾ ਕਿ ਜੋ ਟਵੀਟ ਹੈ ਉਹ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜਿਸ ਦੇ ਵਿੱਚ Diljit ਦੋਸਾਂਝ ਲਿਖਦੇ ਨੇ ਕਿ "It's for Punjab food." ਤਾਂ ਜਲਦ ਹੀ ਕਹਿ ਸਕਦੇ ਹਾਂ ਇਸੀ ਮਹੀਨੇ ਇਹ KBC 17 ਜੋ ਕਿ ਸ਼ੋਅ ਰਿਲੀਜ਼ ਹੋਣ ਦੀ ਸੰਭਾਵਨਾ ਜ਼ਰੂਰ ਜਤਾਈ ਜਾ ਰਹੀ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ Diljit ਦੋਸਾਂਝ ਅਮਿਤਾਭ ਬੱਚਨ ਦੇ ਨਾਲ ਹੌਟ ਸੀਟ ਤੇ ਬੈਠੇ ਹੋਏ ਨਜ਼ਰ ਆਉਣਗੇ। ਤਾਂ ਜੋ ਸਵਾਲਾਂ ਦੇ ਵਿੱਚ ਜੋ ਜਿੱਤਿਆ ਜਾਵੇਗਾ ਇਨਾਮ, ਉਹਨਾਂ ਸਵਾਲਾਂ ਨੂੰ ਲੈ ਕੇ ਉਹ ਸਾਰੀ ਰਕਮ ਉਹ ਹੜ੍ਹ ਪ੍ਰਭਾਵਿਤ ਪੰਜਾਬ ਦੇ ਲੋਕਾਂ ਨੂੰ ਦਾਨ ਕਰਨਗੇ।